ਬਾਬੇ ਨਾਨਕ ਨੇ ਵੀ ਦਿੱਤਾ ਇਹੋ ਸੀ ਫਰਮਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਲੋਕੋ ਕੁਝ ਤੇ ਸੋਚ ਵਿਚਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਹਾਏ, ਕੁਝ ਤੇ ਸੋਚ ਵਿਚਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਕੁੱਖ ਦੇ ਵਿੱਚ ਨਾ ਮਾਰੋ, ਨਹੀਂ ਤੇ ਰੋਵੋਗੇ ਕੱਲੇ। ਜੇ ਕੁੜੀਆਂ ਜਹਾਨੋਂ ਥੁੜੀਆਂ, ਕੁਝ ਵੀ ਰਹਿਣਾ ਨਹੀਂ ਪੱਲੇ। ਜੇ ਕੁੜੀਆਂ ਜਹਾਨੋਂ ਥੁੜੀਆਂ, ਕੁਝ ਵੀ ਰਹਿਣਾ ਨਹੀਂ ਪੱਲੇ। ਉਹ ਗੁਰੂਆਂ ਪੀਰਾਂ ਨੇ ਵੀ ਜਿਸ ਦੇ ਹੱਕ ਵਿੱਚ ਨਾਅਰਾ ਲਾਇਆ, ਧੀ ਤੇ ਪੁੱਤ ਵਿੱਚ ਫਰਕ ਨਾ ਕੋਈ, ਖਲਕਤ ਨੂੰ ਸਮਝਾਇਆ। ਉਹ ਗੁਰੂਆਂ ਪੀਰਾਂ ਨੇ ਵੀ ਜਿਸ ਦੇ ਹੱਕ ਵਿੱਚ ਨਾਅਰਾ ਲਾਇਆ, ਧੀ ਤੇ ਪੁੱਤ ਵਿੱਚ ਫਰਕ ਨਾ ਕੋਈ, ਖਲਕਤ ਨੂੰ ਸਮਝਾਇਆ। ਪੜ੍ਹ ਕੇ ਦੇਖੋ ਤਾਂ ਗੁਰਬਾਣੀ, ਸਾਰੇ ਇੱਕ ਸਮਾਨ ਪ੍ਰਾਣੀ। ਹਾਂ, ਦੇਖੋ ਤਾਂ ਗੁਰਬਾਣੀ, ਸਾਰੇ ਇੱਕ ਸਮਾਨ ਪ੍ਰਾਣੀ, ਸਾਰੇ ਇੱਕ ਸਮਾਨ ਪ੍ਰਾਣੀ, ਨਾ ਕੋਈ ਉੱਤੇ ਨਾ ਥੱਲੇ। ਜੇ ਕੁੜੀਆਂ ਜਹਾਨੋਂ ਥੁੜੀਆਂ, ਕੁਝ ਵੀ ਰਹਿਣਾ ਨਹੀਂ ਪੱਲੇ। ਜੇ ਕੁੜੀਆਂ ਜਹਾਨੋਂ ਥੁੜੀਆਂ, ਕੁਝ ਵੀ ਰਹਿਣਾ ਨਹੀਂ ਪੱਲੇ। ਹਾਏ, ਕੁੜੀਆਂ ਜਹਾਨੋਂ ਥੁੜੀਆਂ, ਕੁਝ ਵੀ ਰਹਿਣਾ ਨਹੀਂ ਪੱਲੇ।
ਜਿਵੇਂ ਅੱਜ Awareness ਕੀਤੀ ਗਈ ਹੈਗੀ ਹੈ, ਤੇ ਤੁਸੀਂ ਕੀ ਯੂਥ ਨੂੰ ਅਪੀਲ ਕਰਨਾ ਚਾਹੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਾਣੀ ਨੂੰ ਬਚਾਉਣਾ ਹੈਗਾ ਤੇ ਹੋਰ ਜਿਵੇਂ ਸਮਾਜਿਕ ਅਲਾਮਤਾਂ ਤੋਂ ਆਪਾਂ ਲਾਂਭੇ ਹੋਣਾ?
ਜੀ, ਸਭ ਤੋਂ ਵੱਧ ਤਾਂ ਇਹ ਹੈ ਵੀ ਜਿਹੜੇ ਇੱਕ ਕੋਈ ਵੀ ਦਿਨ ਅਸੀਂ ਉਸ ਕਰਕੇ ਮਨਾਉਂਦੇ ਹਾਂ ਕਿ ਉਸ ਦਿਨ 'ਤੇ ਕੋਈ ਪ੍ਰਣ ਕੀਤਾ ਜਾਵੇ, ਔਰ ਅਸੀਂ ਨੌਜਵਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿੰਨੀਆਂ ਵੀ ਸਮਾਜਿਕ ਬੁਰਾਈਆਂ ਹੈ, ਉਹਨਾਂ ਨੂੰ ਖਤਮ ਕਰਨ ਦੇ ਲਈ ਔਰ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਆਪਣਾ ਜਿਹੜਾ ਵਿਸ਼ੇਸ਼ ਯੋਗਦਾਨ ਆ ਉਹ ਪਾਵੇ, ਕਿਉਂਕਿ ਇੱਕ ਯੁਵਾ ਸ਼ਕਤੀ ਉੱਦਾਂ ਦੀ ਹੈ ਜਿਹਦੇ ਵਿੱਚ ਜੋਸ਼ ਹੈ, ਔਰ ਜੋਸ਼ੀਲੇ ਤਰੀਕੇ ਦੇ ਨਾਲ ਕੰਮ ਕਰਨ ਦੇ ਲਈ ਜਿਹੜੀ ਹੈ ਯੁਵਾ ਸ਼ਕਤੀ ਅੱਗੇ ਆਉਂਦੀ ਹੈ ਹਮੇਸ਼ਾ।